ਕਾਬੂ ਕੀਤੇ ਗਏ ਨੇ। ਬਹੁਤ ਵੱਡੀ ਇੱਕ ਮੱਲ ਮਾਰੀ ਗਈ ਹੈ, ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਹੋਈ ਹੈ। ਕੀ ਕੁਝ ਫੜਿਆ ਗਿਆ, ਕਿੱਦਾਂ ਇਹ ਕਾਰਵਾਈ ਹੋਈ, ਕਿਹੜੇ ਕਿਹੜੇ ਸ਼ਹਿਰ ਦੇ ਬੰਦੇ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਜਿਹੜਾ ਮੇਨ ਆਰੋਪੀ ਕਿੱਥੇ ਦਾ ਹੈ, ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਤਾਂ ਉਹਨਾਂ ਦੇ ਕੋਲ ਚੱਲਦੇ ਹਾਂ ਆਪਾਂ ਸਿੱਧਾ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ, ਧੰਨਵਾਦ।
ਰਜਿੰਦਰ ਸਿੰਘ ਜੀ, ਇੱਕ ਬਹੁਤ ਵੱਡੀ ਯਾਨੀ ਜੋਤੀ ਯਾਦਵ ਐਸਐਸਪੀ ਦੇ ਵੱਲੋਂ ਕਾਰਵਾਈ ਕੀਤੀ ਗਈ, ਗੁਪਤ ਇਨਫੋਰਮੇਸ਼ਨ ਮਿਲੀ ਸੀ ਤੇ ਇੱਕ ਬੰਦਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਲੁਧਿਆਣਾ ਦੇ ਵਿੱਚ ਹੈੱਡ ਕਾਂਸਟੇਬਲ ਹੈ, ਉਸ ਤੋਂ ਦੋ ਸੌ ਗ੍ਰਾਮ ਹੈਰੋਇਨ ਕਾਬੂ ਕੀਤੀ ਅਤੇ ਅੱਗੇ ਅੱਗੇ ਖੁਲਾਸੇ ਜਿਵੇਂ ਹੋਏ ਆ, ਕਹਿੰਦੇ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਡਿੱਕੇ ਆ ਗਏ ਨੇ।
ਹਾਂਜੀ, ਇਹ ਘਟਨਾ ਪੁਲਿਸ ਦੇ ਧਿਆਨ 'ਚ ਤਾਂ ਕਾਫੀ ਚਿਰ ਪਹਿਲਾਂ ਦੀ ਸੀ ਵੱਡੇ ਅਫਸਰਾਂ ਦੇ, ਇਸ ਕਰਕੇ ਇਹਦੇ ਤੇ ਟਰੈਪ ਲਾਇਆ ਹੋਇਆ ਸੀ, ਪੁਲਿਸ ਇਹਦੇ ਮਗਰਾ ਕਰ ਰਹੀ ਸੀ।
ਜੀ
ਮਗਰਾ ਤਾਂ ਇਹ ਪੰਦਰਾਂ ਸੋਲਾਂ ਤਰੀਕ ਦੇ ਲੱਗੇ ਸੀ ਕਰਨ, ਉੱਨੀ ਤਰੀਕ ਤੋਂ ਤਾਂ ਬਿਲਕੁਲ ਹੀ ਇਹਦੇ ਪਿੱਛੇ ਪੈ ਗਏ ਵੀ ਆਪਾਂ ਜਿਹੜਾ ਇਹ ਪਰਦਾ ਫਾਸ ਕਰਨਾ ਹੈਗਾ। ਤੇ ਉਹਦੇ ਵਿੱਚ ਉਹ ਮਤਲਬ ਕਾਫੀ ਉਹਨਾਂ ਨੇ ਜਿਹੜਾ ਮੇਨ ਮਕਸਦ, ਮੇਨ ਜਿਹੜਾ ਅਕਿਊਜ਼ ਹੈ ਉਹ ਲੁਧਿਆਣੇ ਦਾ, ਲੁਧਿਆਣੇ ਦਾ ਬੰਦਾ ਫੜਿਆ ਗਿਆ।
ਜੀ
ਫਿਰ ਉਦੋਂ ਗਾਹਾਂ ਅੱਗੇ ਹੋਰ ਮੁਲਾਜ਼ਮ ਫੜੇ ਗਏ। ਤਾਂ ਪੰਜਾਬ ਦੇ ਮਤਲਬ ਕਈ ਸ਼ਹਿਰਾਂ ਦੇ ਉਹ ਜਿਹੜੇ ਮੁਲਾਜ਼ਮ ਸੀਗੇ, ਇਹ ਮਤਲਬ ਇਕੱਠੇ ਬੈਠ ਕੇ ਹੋ ਸਕਦਾ ਇਹ ਕਰਦੇ ਹੋਣ ਨਸ਼ਾ ਪੱਤਾ। ਇਸ ਕਰਕੇ ਇਹਨਾਂ ਦੇ ਜਦੋਂ ਛਾਪਾਮਾਰੀ ਹੋਈ ਹੈ ਤਾਂ ਕਾਫੀ ਨੇ ਜਿਹੜੇ ਉਹ ਉਹ ਮਤਲਬ ਲਪੇਟੇ ਦੇ ਵਿੱਚ, ਕਾਨੂੰਨ ਦੇ ਪੰਜੇ ਦੇ ਵਿੱਚ ਫਸ ਚੁੱਕੇ ਨੇ।
ਜੋਤੀ ਯਾਦਵ ਐਸਐਸਪੀ ਦਾ ਜੋ ਕਹਿਣਾ ਹੈ, ਜੋ ਅਸੀਂ ਪੜ੍ਹੀ ਹੈ ਖਬਰ, ਉਹਨਾਂ ਦਾ ਇਹ ਦੱਸਿਆ ਗਿਆ ਕਿ ਜਿਹੜਾ ਮੇਨ ਮੁਲਜ਼ਮ ਸੀ ਬਿਜਲੀ ਬੋਰਡ ਦਾ, ਉਹ ਤਰਨਤਾਰਨ ਦਾ ਸੀ, ਉਹਦੇ ਲਿੰਕ ਸੀ ਅੱਗੇ ਅੰਮ੍ਰਿਤਸਰ, ਹੁਸ਼ਿਆਰਪੁਰ ਦੇ ਵਿੱਚ। ਤਾਂ ਉਹਨਾਂ ਨੂੰ ਇੱਕ ਬੰਦਾ ਚਾਹੀਦਾ ਸੀ, ਉਹਨਾਂ ਨੇ ਪੁਲਿਸ ਵਾਲਾ ਲੱਭਿਆ ਤੇ ਇਸ ਨੂੰ ਆਪਣਾ ਮੋਹਰੀ ਬਣਾਇਆ। ਇਹ ਯਾਨੀ ਕਿ ਉਹਨਾਂ ਤੋਂ ਸਮਾਨ ਲੈ ਕੇ ਅੱਗੇ ਵੇਚ ਰਿਹਾ ਸੀ। ਦੇਖੋ
ਹਾਂਜੀ, ਦੇਖੋ ਫਿਰ ਜਦੋਂ ਪੁਲਿਸ ਕਿਸੇ ਚੀਜ਼ ਦੇ ਮੰਗ ਮਗਰ ਪੈ ਜੇ ਤਾਂ ਮਤਲਬ ਉਸ ਨੂੰ ਹੱਲ ਕਰਕੇ ਛੱਡਦੀ ਹੈ, ਕਿਉਂਕਿ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਵੀ ਇਹਨਾਂ ਨੇ ਬਲੈਕ ਕੈਟ ਨਾਂ ਦੇ ਮਤਲਬ ਇੱਕ ਤਿਆਰ ਕੀਤਾ ਸੀ ਸਿਸਟਮ ਜਾਂ ਅੱਤਵਾਦ ਦੇ ਵਿੱਚ ਵਾਰਿਆ ਸੀ।
ਜੀ ਜੀ
ਇਸੇ ਤਰ੍ਹਾਂ ਹੀ ਮਤਲਬ ਜਦੋਂ ਵੀ ਕੋਈ ਕਿਤੇ ਕ੍ਰਾਈਮ ਹੁੰਦਾ, ਉਹ ਕ੍ਰਾਈਮ ਜੇ ਇਹਨਾਂ ਤੋਂ ਟਰੇਸ ਨਾ ਹੁੰਦਾ ਹੋਵੇ ਤਾਂ ਉਹਨੂੰ ਟਰੇਸ ਕਰਨ ਵਾਸਤੇ ਇਹਦੇ ਵਿੱਚ ਇਹ ਬੰਦੇ ਨੇ ਜਿਹੜੇ ਟਾਊਟ ਕਿਸਮ ਨਾਲ ਉਹਨਾਂ ਨੂੰ ਸੈਟਲ ਕਰ ਦਿੰਦੇ ਨੇ, ਜਿਹੜੇ ਫਿਰ ਵਿੱਚ ਬਿਲਕੁਲ ਵੜ ਕੇ ਉਹਨਾਂ ਨੂੰ ਮਤਲਬ ਪਕੜਾ ਦਿੰਦੇ ਨੇ ਤੇ ਉਹ ਕਾਨੂੰਨ ਦੇ ਫਿਰ ਲਪੇਟੇ ਵਿੱਚ ਆ ਜਾਂਦੇ ਨੇ।
ਡਾਕਟਰ ਸਾਹਿਬ, ਬੜੀ ਵੱਡੀ ਕਾਰਵਾਈ ਕੀਤੀ ਹੈ। ਜੇਕਰ ਦੇਖਿਆ ਜੇ ਤਾਂ ਐਸਐਸਪੀ ਜੋਤੀ ਯਾਦਵ ਜੋ ਕਿ ਸਿੱਖਿਆ ਮੰਤਰੀ ਦੇ ਪਤਨੀ ਨੇ, ਤੁਹਾਨੂੰ ਪਤਾ ਹੈ। ਤੇ ਦੂਸਰੇ ਪਾਸੇ ਅੱਜ ਜੇ ਗੱਲ ਕਰੀਏ, ਜਗਦੀਸ਼ ਭੋਲਾ ਵੀ ਅੱਜ ਬਠਿੰਡਾ ਜੇਲ੍ਹ ਚੋਂ ਬਾਹਰ ਆ ਆ ਜਾਣਗੇ ਸ਼ਾਮ ਤੱਕ।
ਹਾਂਜੀ, ਦੇਖੋ ਜਗਦੀਸ਼ ਭੋਲੇ ਦੀ ਫਿਰ ਜ਼ਮਾਨਤ ਹੋ ਗਈ ਜੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚੋਂ, ਫਿਰ ਉਹਨਾਂ ਨੇ ਤਾਂ ਬਾਹਰ ਆਉਣਾ ਹੁੰਦਾ, ਕਿਉਂ ਜਿਹੜਾ ਉੱਥੋਂ ਪਲੰਦਾ ਜਾਂ ਆਉਂਦਾ ਹੁੰਦਾ ਉਹ ਤੇ ਪੰਜ ਚਾਰ ਦਿਨ ਲੱਗ ਜਾਂਦੇ ਨੇ। ਉਦੋਂ ਬਾਅਦ ਫਿਰ ਮਾਨਯੋਗ ਸੈਸ਼ਨ ਜੱਜ ਦੀ ਕੋਰਟ ਦੇ ਵਿੱਚ ਆਉਂਦਾ, ਉਦੋਂ ਬਾਅਦ ਫਿਰ ਜੇਲ੍ਹ ਪ੍ਰਸ਼ਾਸਨ ਕੋਲੇ ਜਾਂਦਾ, ਫਿਰ ਉਹਦੀ ਤਸਦੀਕ ਕਰਦੇ ਨੇ। ਪੰਜ ਸੱਤ ਦਿਨ ਦਾ ਇਹ ਪ੍ਰੋਜੈਕਟ ਹੁੰਦਾ, ਉਹ ਪੰਜ ਸੱਤ ਦਿਨ ਹੋ ਗਏ। ਇਸ ਕਰਕੇ ਫਿਰ ਜਗਦੀਸ਼ ਭੋਲਾ ਜਿਹੜਾ ਅੱਜ ਆਪਦੇ ਪਰਿਵਾਰ ਦੇ ਵਿੱਚ ਜਾਂ ਆਪਦੇ ਘਰੇ ਮਤਲਬ ਪਹੁੰਚ ਜੂ, ਕਿਉਂਕਿ ਘਰ ਦੇ ਜਿਹੜੇ ਹਾਲਾਤ ਨੇ ਇੰਨੇ ਸਾਲਾਂ ਤੋਂ ਬਾਅਦ ਬਜ਼ੁਰਗ ਚੜ੍ਹਾਈ ਕਰ ਗਏ ਤੇ ਮਤਲਬ ਇਹ ਦਸ ਬਾਰਾਂ ਸਾਲ ਦਾ ਅੰਦਰ ਸੀਗਾ, ਇਸ ਕਰਕੇ ਜਿਹੜੇ ਘਰ ਦੇ ਹਾਲਾਤ ਨੇ ਚੁੱਲ੍ਹਿਆਂ ਤੇ ਘਾਹ ਉੱਗ ਪੈਂਦੇ, ਕਤਲਾਂ ਦੇ ਕੇਸ ਜੋ ਪੈਂਦੇ, ਮਤਲਬ ਜਿਹੜਾ ਇਹ ਗੀਤ ਹੈ ਬਣਾਇਆ ਹੋਇਆ ਪਰਮਿੰਦਰ ਸੰਧੂ ਦਾ, ਮਤਲਬ ਇਹ ਬਿਲਕੁਲ ਢੁਕਦਾ ਹੈਗਾ।
ਜੀ ਜੀ ਜੀ।
ਮਤਲਬ ਚੁੱਲ੍ਹਿਆਂ ਦੇ ਉੱਤੇ ਘਾਹ ਬਾਕੀ ਉੱਗ ਪੈਂਦਾ। ਘਰ ਦੇ ਹਾਲਾਤ ਨੇ ਜਿਹੜੇ ਉਹ ਦੇਖਣ ਤੋਂ ਪਤਾ ਲੱਗਦਾ ਵੀ ਇੱਕ ਭੁੱਲਿਆ ਵਿਸਰਿਆ ਮਕਾਨ ਸੀਗਾ ਜਿਹੜੇ ਚ ਅੱਜ ਚਲੋ ਜਾ ਕੇ ਉਹ ਰੰਗ ਭਾਗ ਆਪਦੇ ਲਾਊਗਾ। ਜੋ ਹਕੀਕਤ ਹੈ ਉਹ ਦੇਖੋ ਅੱਗੇ ਹਲੇ ਟ੍ਰਾਇਲ ਚੱਲਦਾ ਹੋਊਗਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਉੱਥੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਬਾਹਰ ਨਿਕਲੂਗਾ।
ਡਾਕਟਰ ਸਾਹਿਬ, ਸਹੀ ਕਿਹਾ ਤੁਸੀਂ ਵੀ। ਦੇਖੋ, ਇਹ ਇਹ ਇਹਨਾਂ ਦੇ ਉੱਪਰ ਵੀ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਸੀ। ਤੇ ਜੇਕਰ ਗੱਲ ਕਰੀਏ, ਪਿੱਛੇ ਤੁਹਾਨੂੰ ਯਾਦ ਹੋਣਾ ਕਿ ਉਹ ਚਿੱਟੇ ਵਾਲੀ ਇੱਕ ਥਾਰ ਵਾਲੀ ਜਨਾਨੀ ਵੀ ਕਾਬੂ ਹੋਈ ਸੀ ਕੌਂਸਟੇਬਲ, ਅੱਜ ਉਹ ਬਾਹਰ ਹੈ। ਤਾਂ ਉਸਦਾ ਹੁਣ ਸਿੱਧਾ ਪੰਗਾ ਪਿਆ ਖੈਰਾ ਸਾਹਿਬ ਨਾਲ। ਉਹਨੇ ਖੈਰਾ ਨੂੰ ਮੂੰਹ ਠੋਕਵਾਂ ਜਵਾਬ ਦਿੱਤਾ ਹੈ ਕਿ ਖੈਰਾ ਸਾਹਿਬ ਨੇ ਕਿਹਾ ਸੀ ਵੀ ਇਹਦੇ ਕੋਲ ਇੰਨੇ ਪੈਸੇ ਕੁੱਤੇ ਡੇਢ ਡੇਢ ਲੱਖ ਦੇ ਕਿੱਥੋਂ ਆਏ ਨੇ, ਤਾਂ ਉਹਨੇ ਹੁਣ ਜਵਾਬ ਦਿੱਤਾ ਖੈਰਾ ਸਾਹਿਬ ਨੂੰ ਸਿੱਧਾ ਇੱਕ ਨਿੱਜੀ ਚੈਨਲ ਤੇ। ਮੈਂ ਦੱਸ ਦਿੰਦਾ ਕਿ ਚੈਨਲ ਦੇ ਜਿਹੜੇ ਮਾਲਕ ਨੇ ਮੱਕੜ, ਉਹਨਾਂ ਦੇ ਥਰੂ ਇੰਟਰਵਿਊ ਦੇ ਕੇ ਆਇਆ, ਕਹਿੰਦੇ ਵੀ ਮੇਰੇ ਕੋਲ ਜਿਹੜੇ ਕੁੱਤੇ ਹੈ ਉਹ ਇੱਕ ਕੁੱਤਾ ਡੇਢ ਲੱਖ ਦਾ ਵਾਕਈ ਹੈ, ਤੇ ਕਹਿੰਦੇ ਹੁਣ ਮੇਰੇ ਯਾਨੀ ਕੁੱਤਿਆਂ ਦੇ ਬੱਚੇ ਹੋਣਗੇ, ਜੇ ਖੈਰਾ ਸਾਹਿਬ ਵੀ ਦਮ ਹੈ ਤਾਂ ਕਹਿੰਦੇ ਇਹ ਬੱਚਾ ਖਰੀਦ ਲਓ, ਮੈਂ ਪੰਜਾਹ ਹਜ਼ਾਰ ਦਾਂਗੀ, ਤੁਸੀਂ ਦਮ ਤਾਂ ਰੱਖੋ। ਦੇਖੋ, ਇੱਕ ਤਾਂ ਨਸ਼ਾ ਤਸਕਰੀ ਦੇ ਅੰਦਰ ਹੋਈ, ਹੁਣ ਉਹ ਜਵਾਬ ਦੇ ਰਹੀ ਹੈ ਸਾਡੇ ਯਾਨੀ ਨੇਤਾਵਾਂ ਨੂੰ ਇਦਾਂ।
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਕਿਸੇ ਤੇ ਵੀ ਕੋਈ ਚਲੋ ਮਾੜਾ ਟਾਈਮ ਆ ਜਾਂਦਾ ਹੈ ਜਾਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਉਹਦੇ ਉੱਤੇ ਜਿਹੜੇ ਟੌਂਕ ਨੇ ਨਾ ਉਹ ਉਹ ਨਹੀਂ ਮਾਰਨੇ ਚਾਹੀਦੇ ਹੁੰਦੇ। ਇਸ ਕਰਕੇ ਥੋੜਾ ਜਿਹਾ ਆਪਦੀਆਂ ਜਿਹੜੀਆਂ ਜ਼ਬਾਨਾਂ ਨੇ ਉਹਨਾਂ ਨੂੰ ਆਪਾਂ ਨੂੰ ਵੀ ਚਾਹੀਦਾ ਹੁੰਦਾ, ਇੱਕ ਮਾੜਾ ਟਾਈਮ ਕਿਸੇ ਤੇ ਵੀ ਆ ਸਕਦਾ ਵੀ ਆਪਾਂ ਸੰਭਲ ਕੇ ਬੋਲੀਏ।
ਜੀ
ਪਰ ਗੱਲ ਕਰੋ ਬੀਬੀ ਦੀ ਤੇ ਜਿਹੜਾ ਇਹਨਾਂ ਦਾ ਕੰਪੇਅਰ ਨਹੀਂ ਹੈ, ਕਿਉਂਕਿ ਖਹਿਰਾ ਸਾਹਿਬ ਦੀਆਂ ਬਾਹਾਂ ਕਾਫੀ ਲੰਬੀਆਂ ਨੇ, ਮਾਨਯੋਗ ਹਾਈ ਕੋਰਟ ਦੇ ਜਸਟਿਸ ਨੇ ਇੱਕ ਰਿਟਾਇਰ, ਉਹ ਉਹਨਾਂ ਦੇ ਰਿਸ਼ਤੇਦਾਰ ਨੇ।
ਜੀ ਜੀ
ਮਤਲਬ ਜਿਹੜਾ ਗੱਲ ਕਰ ਇਸ ਤਰ੍ਹਾਂ ਦਾ ਨਾ, ਜਿਹੜਾ ਮਤਲਬ ਜਿਹੜੇ ਬਿਆਨਬਾਜ਼ੀ ਹੈ ਥੋੜੀ ਜਿਹੀ ਹੋਸ਼ੀ ਬਿਆਨਬਾਜ਼ੀ ਹੈ, ਇਹ ਤੋਂ ਵੈਸੇ ਜਿਹੜਾ ਚੰਗਾ ਲੀਡਰ ਹੁੰਦਾ ਜਾਂ ਕੋਈ ਵੀ ਚੰਗਾ ਮਨੁੱਖ ਹੁੰਦਾ ਉਹ ਸੰਕੋਚ ਕਰਦਾ ਹੁੰਦਾ, ਕਿਉਂਕਿ ਬਾਅਦ ਦੇ ਵਿੱਚ ਉਹ ਗੱਲਾਂ ਫਿਰ ਦੇਣੀਆਂ ਪੈਂਦੀਆਂ ਨੇ, ਜਿਹਦੇ ਕਰਕੇ ਮਤਲਬ ਹੁਣ ਜੇ ਤੁਸੀਂ ਲਾਓ ਵੀ ਇਹ ਉਧਰ ਉਧਰ ਹੀ ਹੁੰਦੇ ਨੇ ਖਹਿਰਾ ਤੇ ਬੀਬੀ, ਗੱਲ ਕਰ ਮਤਲਬ ਇਹਨਾਂ ਦਾ ਕੋਈ ਕੰਪੇਅਰ ਤਾਂ ਹੈ ਨਹੀਂ ਆਪ ਚ, ਇਹਨਾਂ ਦਾ ਨਾ ਤਾਂ ਕੋਈ ਸਿਆਸੀ ਕੱਦ ਉਹਨਾਂ ਦਾ ਬਰਾਬਰ ਦਾ, ਨਾ ਹੀ ਕੋਈ ਸਿਆਸੀ ਹੋਰ, ਮਤਲਬ ਉਹ ਨਾਰਮਲ ਘਰ ਦੀ ਹੈ, ਉਹ ਤਕੜੇ ਘਰ ਦਾ। ਇਸ ਕਰਕੇ ਮਤਲਬ ਨਾ ਆਪਦੇ ਬਰਾਬਰ ਦੇ ਦੇ ਮੁਕਾਬਲੇ ਤਾਂ ਕਿਹਾ ਜਾ ਕੋਈ ਬਿਆਨਬਾਜ਼ੀ ਦੇ ਦਿਓ, ਜਿਹੜਾ ਨਰਮ ਬੰਦੇ ਤੇ ਜਾਂ ਛੋਟੇ ਤੇ ਬਿਆਨਬਾਜ਼ੀ ਦੇਣੀ ਹੈ, ਜਦੋਂ ਫਿਰ ਉਹ ਉਹਦਾ ਬਿਆਨ ਦਾ ਜਵਾਬ ਦਿੰਦਾ ਨਾ, ਤਾਂ ਫਿਰ ਥੋੜੀ ਜਿਹੀ ਜਿਹੜੀ ਫੀਲਿੰਗ ਜੀ ਹੈ ਉਹ ਗਲਤ ਹੁੰਦੀ ਹੈ। ਮਤਲਬ ਕੋਸ਼ਿਸ਼ ਹਰ ਇੱਕ ਨੂੰ ਇਹ ਕਰਨੀ ਚਾਹੀਦੀ ਹੈ ਵੀ ਜਿਹੜੀ ਬਿਆਨਬਾਜ਼ੀ ਦੇਣੀ ਹੈ ਉਹ ਸੰਕੋਚ ਨਾਲ ਹੀ ਦਿੱਤੀ ਜਾਵੇ।
ਡਾਕਟਰ ਸਾਹਿਬ, ਮੈਂ ਨਾ ਤੁਹਾਡੇ ਕੋਲ ਦੁਬਾਰਾ ਮਾਨ ਸਾਹਿਬ ਦੇ ਦੋ ਅਪਡੇਟਾਂ ਲਾਂਗਾ, ਯਾਦ ਰੱਖਣਾ। ਪਹਿਲਾਂ ਤੁਸੀਂ ਮੈਨੂੰ ਅਪਡੇਟ ਦਿਓ ਅਭੀ ਹਾਈ ਕੋਰਟ ਦੇ ਚਾਰ ਸੌ ਤੋਂ ਪਲੱਸ ਕਿੰਨੇ ਯਾਨੀ ਕਿ ਵਿਅਕਤੀਆਂ ਦੇ ਫੈਸਲਾ ਲੈਣ ਬਾਰੇ ਸੋਚਿਆ, ਉਹ ਅਪਡੇਟ ਤੁਹਾਡੇ ਦਰਸ਼ਕਾਂ ਨੂੰ।
ਉਹ ਤਾਂ ਜੀ ਦੇਖੋ ਪਿਛਲੇ ਦੋ ਕੀ ਹੁੰਦਾ ਨਾ, ਜੇਲ੍ਹਾਂ ਦੇ ਵਿੱਚ ਜਿਹੜੇ ਵੀ ਕੈਦੀ ਹੁੰਦੇ ਨੇ ਉਹਨਾਂ ਨੂੰ ਕੋਈ ਪ੍ਰੋਬਲਮਾਂ ਹੁੰਦੀਆਂ ਨੇ, ਕੋਈ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਟਾਈਮ ਤੋਂ ਪਹਿਲਾਂ ਰਿਹਾ ਕਰਨ ਦੀਆਂ ਐਪਲੀਕੇਸ਼ਨਾਂ ਦਿੱਤੀਆਂ ਜਾਂਦੀਆਂ, ਉਹ ਐਪਲੀਕੇਸ਼ਨਾਂ ਤੇ ਗੌਰ ਹੁੰਦਾ, ਬਾਕੀ ਉਹ ਉਹਨਾਂ ਦੀ ਤਸਦੀਕ ਹੁੰਦੀ ਹੈ।
ਜੀ ਜੀ
ਫਿਰ ਜਦੋਂ ਕੋਈ ਮਤਲਬ ਇਸ ਤਰ੍ਹਾਂ ਦੀ ਸਰਕਾਰ ਕੋਈ ਗੌਰ ਨਹੀਂ ਨਾ ਕਰਦੀ, ਉਹ ਉਸ ਤੋਂ ਬਾਅਦ ਫਿਰ ਹਾਈ ਕੋਰਟ ਨੇ ਹੁਣ ਕਿਹਾ, ਹਾਈ ਇਹਦੇ ਵਿੱਚ ਚਾਰ ਸੌ ਬਾਰਾਂ ਐਪਲੀਕੇਸ਼ਨਾਂ ਸੀ, ਉਹ ਮਾਨਯੋਗ ਕੋਰਟ ਨੇ ਚਾਰ ਸੌ ਬਾਰਾਂ ਨੂੰ ਹੀ ਕਹਿਤਾ ਇਹਨਾਂ ਨੂੰ ਰਿਹਾ ਕਰੋ ਪੰਦਰਾਂ ਦਿਨਾਂ ਦੇ ਅੰਦਰ।
ਜੀ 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 ਜੀ
ਗੱਲ ਕਰ, ਕਿਉਂਕਿ ਉਹਨਾਂ ਦੇ ਵੀ ਕੁਝ ਮੌਲਿਕ, ਜੇ ਕੋਈ ਬੰਦਾ ਕੈਦ ਦੇ ਵਿੱਚ ਹੈ ਉਹਦੇ ਵੀ ਕੋਈ ਮੌਲਿਕ ਅਧਿਕਾਰ ਹੁੰਦੇ ਨੇ, ਇਹ ਨਹੀਂ ਹੁੰਦਾ ਵੀ ਉਹਨੂੰ ਦੱਬ ਕੇ ਰੱਖਿਆ ਜਾ ਸਕਦਾ ਹੁੰਦਾ।
ਜੀ।
ਉੱਪਰ ਕੋਰਟਾਂ ਬੈਠੀਆਂ ਨੇ, ਮਾਨਯੋਗ ਸੁਪਰੀਮ ਕੋਰਟ ਬੈਠੀ ਹੈ, ਹਾਈ ਕੋਰਟ ਬੈਠੀਆਂ ਨੇ, ਮਾਨਯੋਗ ਹੁੰਦੀਆਂ ਨੇ, ਮਤਲਬ ਬੰਦਾ ਉੱਥੇ ਤੇ ਪਹੁੰਚ ਕਰਦਾ। ਮਨੁੱਖੀ ਵਤੀਰਾ ਮਤਲਬ ਜਿਹੜਾ ਉਹ ਵਰਤਣਾ ਚਾਹੀਦਾ ਹੁੰਦਾ। ਜਦੋਂ ਵੀ ਕੋਈ ਇਸ ਤਰ੍ਹਾਂ ਦੀ ਐਪਲੀਕੇਸ਼ਨ ਜਾਂਦੀ ਹੈ ਉਹਦੇ ਉੱਤੇ ਕਾਰਵਾਈ ਜੋ ਵੀ ਬਣਦੀ ਹੈ, ਹਾਂ ਜਾਂ ਨਾ, ਜੋ ਉਹਨਾਂ ਨੂੰ ਤਸਦੀਕ ਕਰਨਾ ਡਾਕਟਰਾਂ ਦਾ ਪੈਨਲ ਹੈ, ਕੋਈ ਵਕੀਲਾਂ ਦਾ, ਜੱਜਾਂ ਦਾ, ਜਿਸ ਤਰ੍ਹਾਂ ਦੀ ਵੀ ਕੋਈ ਕਾਰਵਾਈ ਉਹ ਤੇ ਕਰਕੇ ਜਲਦੀ ਤੋਂ ਜਲਦੀ ਇਹ ਜਿਹੜਾ ਇਸ ਤਰ੍ਹਾਂ ਦਾ ਰਿਹਾਈ ਦੇ ਕੰਮ ਨੇ ਉਹ ਕਰਨੇ ਚਾਹੀਦੇ ਨੇ, ਜਿਹਦੇ ਨਾਲ ਮਤਲਬ ਸਰਕਾਰਾਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਨਾ, ਸਰਕਾਰਾਂ ਦੀ ਵੈਲਿਊ, ਮਾਰਕੀਟ ਵੈਲਿਊ ਹੈ ਜਿਹੜੀ ਉਹ ਵੱਧ ਜਾਂਦੀ ਹੁੰਦੀ ਹੈ। ਜਦੋਂ ਇਸ ਤਰ੍ਹਾਂ ਕੇਸ ਲਮਕਣ ਲੱਗ ਜਾਂਦੇ ਨੇ, ਬੰਦੇ ਜੇਲ੍ਹਾਂ 'ਚ ਬੈਠੇ ਲਮਕੀ ਜਾਂਦੇ ਨੇ, ਉਹਦੇ ਨਾਲ ਮਤਲਬ ਸਰਕਾਰ ਦੇ ਉੱਤੇ ਜਿਹੜਾ ਕੋਈ ਬਹੁਤਾ ਚੰਗਾ ਪ੍ਰਭਾਵ ਨਹੀਂ ਪੈਂਦਾ ਹੁੰਦਾ।
ਡਾਕਟਰ ਸਾਹਿਬ, ਗੱਲ ਪੁਲਿਸ ਵਾਲਿਆਂ ਚੱਲੀ ਹੈ ਤਾਂ ਉਹ ਦੋ ਅਪਡੇਟਾਂ ਹੀ ਬਾਅਦ ਚੋਂ ਗੱਲ ਕਰਦਾ, ਇੱਕ ਪੁਲਿਸ ਵਾਲੇ ਦੀ ਹੋਰ ਗੱਲ ਕਰ ਲੈਂਦੇ ਆ। ਮੈਂ ਸਾਰੇ ਪੁਲਿਸਾਂ ਨੂੰ ਮਾੜਾ ਨਹੀਂ ਕਹਿੰਦਾ। ਡਾਕਟਰ ਸਾਹਿਬ, ਮੋਗੇ ਦੇ ਕੋਲ ਨਾ ਇੱਕ ਪਿੰਡ ਹੈ ਨਿਹਾਲ ਸਿੰਘ ਵਾਲਾ, ਉੱਥੋਂ ਹੀ ਕੱਲ੍ਹ ਸਾਡੇ ਕੋਲ ਖਬਰ ਆਈ ਹੈ ਤੇ ਉੱਥੇ ਨਾ ਯਾਨੀ ਕਿ ਇੱਕ ਭੱਠਾ ਮਾਲਕ ਹੈ, ਧਿਆਨ ਨਾਲ ਸੁਣਨਾ, ਐਸ ਐਮ ਭੱਠਾ, ਤੇ ਉਹਨੇ ਕੀ ਕੀਤਾ, ਉਹਦੇ ਮਜ਼ਦੂਰਾਂ ਨੂੰ ਯਾਨੀ ਪੈਸੇ ਵਗੈਰਾ ਤਨਖਾਹਾਂ ਦੇਣੀਆਂ ਸੀ।
ਹਾਂਜੀ
ਜਦੋਂ ਆਪਣੇ ਹੱਕ ਲੈਣ ਗਏ ਤਾਂ ਉਹਨੇ ਉੱਥੇ ਗੁੰਡੇ ਬੁਲਾ ਕੇ ਉਹਨੇ ਕੁੱਟਮਾਰ ਕੀਤੀ, ਇੱਥੋਂ ਤੱਕ ਕਿ ਜਨਾਨੀ ਦੇ ਕੱਪੜੇ ਫਾੜ ਦਿੱਤੇ ਗਏ। ਤੇ ਸਾਡਾ ਪੱਤਰਕਾਰ ਭਾਈ ਸਾਹਿਬ ਉਹਨਾਂ ਨੂੰ ਬਦਤਮੀਜ਼ੀ ਨਾਲ ਬੋਲਿਆ। ਕੱਲ ਮੈਂ ਛੁੱਟੀ ਹੈ, ਤੁਹਾਨੂੰ ਪਤਾ ਹੈ, ਮੈਨੂੰ ਸਪੈਸ਼ਲ ਆਉਣਾ ਪਿਆ। ਜਦੋਂ ਮੈਂ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਸਕਦੇ ਹੋ, ਕਹਿੰਦਾ ਵੀ ਤੁਸੀਂ ਬੋਲ। ਮੈਂ ਕਿਹਾ ਮੈਂ ਇੱਥੋਂ ਬੋਲ ਰਿਹਾ। ਤਾਂ ਉਹ ਮੈਂ ਐਸਐਚਓ ਨੂੰ ਚੌਂਕੀ ਇੰਚਾਰਜ ਨੂੰ ਵੀ ਲਾਈਨ ਤੇ ਲਿਆ, ਤਾਂ ਚੌਂਕੀਦਾਰ ਸਾਹਿਬ ਕਹਿੰਦੇ ਅਸੀਂ ਗਏ ਸੀ, ਕਹਿੰਦੇ ਉਹ ਤਾਂ ਕਹਿੰਦੇ ਕੰਪਰੋਮਾਈਜ਼ ਹੋ ਗਿਆ। ਮੈਂ ਕਿਹਾ ਸਰ ਉਹ ਕੰਪਰੋਮਾਈਜ਼ ਤਾਂ ਹੋਇਆ ਹੀ ਨਹੀਂਗਾ, ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਕਹਿੰਦੇ ਜੀ ਤੁਸੀਂ ਜਿਹੜੇ ਐਸਪੀ ਨੂੰ ਕਹਿਣਾ, ਜਿਹਨੂੰ ਕਹਿਣਾ ਕਹਿ ਦਿਓ, ਮੈਂ ਕਾਰਵਾਈ ਆਪਣੀ ਮਰਜ਼ੀ ਨਾਲ ਕਰਾਂਗਾ। ਦੇਖੋ ਅੱਜ ਇਹ ਪੰਜਾਬ ਪੁਲਿਸ ਦੀ ਛਵੀ ਹੈ ਕਿ ਗਰੀਬ ਬੰਦੇ ਨਾਲ ਨਹੀਂ ਖੜਦੀ ਪੁਲਿਸ।
ਦੇਖੋ ਜੀ, ਇਹ ਤਾਂ ਪਹਿਲਾਂ ਤੋਂ ਹੀ ਹੈਗਾ, ਇਹ ਨਹੀਂ ਕੋਈ ਅੱਜ ਦਾ, ਇਹ ਤਾਂ ਪਹਿਲਾਂ ਤੋਂ ਇਹਨਾਂ ਬਣਾਏ ਹੋਏ ਨੇ।
ਜੀ
ਮਤਲਬ ਜਿਹੜੇ ਯੋਗ ਅਫਸਰ ਹੁੰਦੇ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਘੱਟ ਉਤਾਰਿਆ ਜਾਂਦਾ, ਉਹਨਾਂ ਨੂੰ ਤਾਂ ਖੁੱਡੇ ਲਾਈਨ ਲਾ ਕੇ ਰੱਖਿਆ ਜਾਂਦਾ ਹੁੰਦਾ। ਇਸ ਕਰਕੇ ਮਤਲਬ ਜਿਹੜਾ ਕਰਪਸ਼ਨ ਦਾ ਬੋਲਬਾਲਾ ਉਹ ਜ਼ਿਆਦਾ ਹੁੰਦਾ, ਕਿਉਂਕਿ ਜਿਹੜੀਆਂ ਲੀਡਰਾਂ ਦੀਆਂ ਲੀਡਰੀਆਂ ਹੁੰਦੀਆਂ ਨੇ, ਲੀਡਰਾਂ ਦੀਆਂ ਰੈਲੀਆਂ ਹੁੰਦੀਆਂ ਨੇ, ਲੀਡਰਾਂ ਇਹਨਾਂ ਨੂੰ ਵਗਾਰਾਂ ਪਾਉਂਦੇ ਨੇ, ਇਕੱਠ ਦਿਖਾਉਣਾ ਹੁੰਦਾ, ਕਾਫੀ ਕੁਛ ਹੈ ਜਿਹੜਾ ਉਹ ਇਹਨਾਂ ਤੋਂ ਕਰਵਾਉਂਦੇ ਨੇ, ਫਿਰ ਉਹ ਮਤਲਬ ਜਿਹਦੇ ਨਾਲ ਭ੍ਰਿਸ਼ਟਾਚਾਰ ਹੈ ਉਹ ਜ਼ਿਆਦਾ ਪਨਪਦਾ। ਇਸ ਕਰਕੇ ਮਤਲਬ
ਨਹੀਂ, ਮੈਂ ਇਹ ਖਬਰ ਤਾਂ ਤਾਂ ਗੱਲ ਕੀਤੀ ਹੈ, ਇਹ ਨਾ ਖਬਰ ਅਸੀਂ ਨਸ਼ਰ ਕਰਨੀ ਹੈ ਥੋੜੇ ਸਮੇਂ ਤੱਕ। ਮੈਂ ਐਸਪੀ ਸਾਹਿਬ ਦਾ ਪੱਖ ਲੈਣਾ ਲਾਈਵ ਤੋਂ ਬਾਅਦ ਮੈਂ ਲਾਵਾਂਗਾ, ਕਿਉਂਕਿ ਸਾਡਾ ਸਾਡਾ ਧਰਮ ਜਿਹੀ ਬੰਦਾ ਹੈ, ਐਜ਼ ਏ ਕੰਮ ਕਰਦੇ ਖਬਰਾਂ ਦੇ ਵਿੱਚ ਅਸੀਂ ਸੱਚ ਦਿਖਾਈਏ ਲੋਕਾਂ ਦਾ। ਚਲੋ ਦੇਖਦੇ ਹਾਂ ਕੀ ਬਣੇਗਾ।
ਹਾਂਜੀ, ਸੱਚ ਤਾਂ ਹੁਣ ਤੁਸੀਂ ਲਾਓ ਜੀ, ਇੱਕ ਕੱਲ ਮੋਗੇ ਦੀ ਗੱਲ ਹੈ, ਮੋਗੇ ਦੇ ਵਿੱਚ ਵੀ ਮਤਲਬ ਦੋ ਹਵਾਲਾਤੀ ਨੇ ਜਿਹੜੇ ਉਹ ਥਾਣੇ ਦੀ ਜਿਹੜੀ ਇਹ ਸੀ ਕਿ ਹਵਾਲਾਤ ਹੈ ਉਹਦੀ ਛੱਤ ਪਾੜ ਕੇ ਬਾਹਰ ਭੱਜ ਗਏ।
ਜੀ ਜੀ
ਮਤਲਬ ਇਸ ਤਰ੍ਹਾਂ ਦੇ ਨੇ ਜਿਹੜੇ ਕੇਸ ਨੇ ਨਾ, ਜ਼ਿੰਮੇਵਾਰੀ ਤੋਂ ਮਤਲਬ ਜਿਹੜੇ ਪਰਾਂ ਹੋ ਜਾਂਦੇ ਨੇ ਕੇਸ, ਜ਼ਿੰਮੇਵਾਰੀ ਕਿਉਂਕਿ ਸ਼ਾਮ ਨੂੰ ਸਾਰੇ ਬੰਦੇ ਟੱਲੀ ਹੁੰਦੇ ਨੇ, ਇਸ ਕਰਕੇ ਮਤਲਬ ਚਾਹੇ ਉਹ ਨਸ਼ਾ ਨਸ਼ਾ ਵਿਰੋਧੀ ਮੁਹਿੰਮ ਚਲਾ ਰਹੇ ਹੁੰਦੇ ਨੇ, ਇਹ ਗੱਲ ਕਰ ਸੁਬਾਹ ਉੱਠ ਕੇ ਉਹ ਨਸ਼ਾ ਲੋਕਾਂ ਦੇ ਘਰਾਂ ਚੋਂ ਭਾਲਦੇ ਹੁੰਦੇ ਨੇ, ਗੱਲ ਕਰ ਆਪ ਸ਼ਾਮ ਨੂੰ ਤਾਂ ਨਸ਼ੇ ਦੇ ਨਾਲ ਗਲਤਾਨ ਹੁੰਦੇ ਨੇ।
ਪੁਲਿਸ, ਹਾਂ, ਪੁਲਿਸ ਅਧਿਕਾਰੀ ਪਿੱਛੇ ਹਟ ਰਹੇ ਨੇ। ਜੀ ਜੀ ਜੀ
ਇਸ ਕਰਕੇ ਮਤਲਬ ਜਿਹੜੇ ਕੈਦੀ ਨੇ ਜਾਂ ਕੋਈ ਹੋਰ ਲੋਕ ਨੇ ਜਾਂ ਅਣਮਨੁੱਖੀ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਲੋਕ ਅੰਜਾਮ ਦਿੰਦੇ ਨੇ।
ਔਰ ਮੈਂ ਹੁਣ ਤੁਹਾਡੇ ਕੋਲ ਭਗਵੰਤ ਮਾਨ ਦੋ ਅਪਡੇਟ ਤੇ ਆਨਾ ਕਿ ਤੁਹਾਨੂੰ ਪਤਾ ਹੋਣਾ ਕਿ ਅੱਜ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਤਾ ਸੀ ਪਹਿਲਾਂ, ਪਾਣੀ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ, ਤੇ ਅੱਜ ਹਰਿਆਣਾ ਸਰਕਾਰ ਤੇ ਕੇਂਦਰ ਨੇ ਆਪਣਾ ਪੱਖ ਰੱਖਣਾ ਹੈ। ਤਾਂ ਜਿਸ ਤੋਂ ਬਾਅਦ ਸੁਖਬੀਰ ਬਾਦਲ, ਸੌਰੀ, ਹਾਂ, ਅੱਜ ਪੱਖ ਰੱਖਣਾ, ਦੇਖਦੇ ਹਾਂ ਉਹ ਪੱਖ ਤੇ ਗਿਆ ਹੈਗਾ। ਇਸ ਤੋਂ ਬਾਅਦ ਤੁਹਾਨੂੰ ਦੂਜੀ ਅਪਡੇਟ ਤੇ ਦੇਣਾ।
ਦੇਖੋ ਜੀ, ਪੱਖ ਤਾਂ ਹੁਣ ਪਾਣੀ ਦੇ ਪੱਖ ਤਾਂ ਸੈਂਟਰ ਵੀ ਉਹਨਾਂ ਦੇ ਡਬਲ ਇੰਜਨ ਵਾਲਿਆਂ ਦਾ ਹੈਗਾ, ਹਰਿਆਣੇ ਦੇ ਪੱਖ 'ਚ ਹੀ ਸੈਂਟਰ ਭੁਗਤੂਗਾ।
ਜੀ
ਜਦੋਂ ਇਹਦੇ ਬੋਰਡ ਦੇ ਨੇ ਮੁਲਾਜ਼ਮ ਨੇ, ਵੱਡੇ ਅਫਸਰ ਨੇ, ਉਹ ਸਾਰੇ ਬਦਲਤੇ, punjab ਪੱਖੀ ਮੁਲਾਜ਼ਮ ਹੈ ਨਹੀਂ ਗੇ, ਜੇ ਕੋਈ ਹੈਗੇ ਨੇ ਉਹ ਪੋਸਟਾਂ ਖਾਲੀ ਨੇ।
ਜੀ
ਮਤਲਬ ਇਸ ਤਰ੍ਹਾਂ ਦਾ ਫਿਰ punjab ਨਾਲ ਧੱਕਾ ਹੋਊਗਾ, ਜਿੱਥੇ ਪਹਿਲਾਂ ਧੱਕਾ ਹੋਇਆ, ਧੱਕਾ ਕੀਤਾ ਜਾਂ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਇੱਕ ਧੱਕਾ ਹੋਰ ਕਰ ਲੈਣਗੇ। punjab ਦੇ ਲੋਕ ਇਹਨੂੰ ਚੰਗੀ ਤਰ੍ਹਾਂ ਮਤਲਬ ਜਾਣਦੇ ਨੇ, ਹਰ ਇੱਕ ਗੱਲ ਦਾ ਢੁਕਵਾਂ ਜਵਾਬ ਦਿੱਤਾ ਜਾਊਗਾ, ਬੇਸ਼ੱਕ ਲੋਕਾਂ ਨੂੰ ਕਿਹੋ ਜਿਹੀ ਵੀ ਕੁਰਬਾਨੀ ਕਿਉਂ ਨਾ ਦੇਣੀ ਪਵੇ।
ਔਰ ਇੱਕ ਹੋਰ ਤੁਹਾਨੂੰ ਅਪਡੇਟ ਦੇਣਾ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਅਕਾਲੀ ਦਲ ਦੇ ਸਾਬਕਾ ਕੌਂਸਲਰ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਤਿੰਨ ਸਕੈਚ ਵੀ ਜਾਰੀ ਕਰ ਦਿੱਤੇ ਨੇ, ਪੁਲਿਸ ਨੇ ਕਿਹਾ ਕਾਬੂ ਕਰ ਲਾਂਗੇ, ਪਰ ਤੁਰੰਤ ਬਾਅਦ ਹੀ ਸੁਖਬੀਰ ਬਾਦਲ ਦਾ ਬਿਆਨ ਆਉਂਦਾ, ਕਿਉਂਕਿ ਅਕਾਲੀ ਦਲ ਦੇ ਹੈਗੇ ਲੀਡਰ, ਉਹਨਾਂ ਨੇ ਕਿਹਾ ਵੀ ਭਗਵੰਤ ਮਾਨ ਦੇ ਸਰਕਾਰ ਦੇ ਰਾਜ ਦੇ ਵਿੱਚ ਇਹ ਕੁਝ ਹੋ ਰਿਹਾ।
ਸੌ ਪਚਾਸੀ
ਤਾਂ ਜਦੋਂ ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਵੀ ਨਾਲ ਦੇ ਟਵੀਟ ਕੀਤਾ, ਕਹਿੰਦੇ ਵੀ ਤੁਸੀਂ ਆਪਣੀ ਸਰਕਾਰ ਵੇਲੇ ਯਾਦ ਕਰੋ ਵੀ ਤੁਹਾਡੀ ਸਰਕਾਰਾਂ 'ਚ ਕੀ ਕੁਛ ਅਜਿਹਾ ਨਹੀਂ ਹੋਇਆ, ਤਾਂ ਕਹਿੰਦੇ ਮੈਨੂੰ ਬਲੇਮ ਕਰੋ।
ਪੰਜ ਬੇਲ ਦੇ ਜਿਹੜੇ ਪੰਦਰਾਂ ਫਿਰ ਲੈ ਕੇ ਚੱਲੋ।
ਕਹਿੰਦੇ ਉਹ ਜਿੱਥੇ ਗੋਲੀ ਚੱਲ ਰਹੀ ਸੀ ਮੈਂ ਉੱਥੇ ਖੜਾ ਸੀ। ਦੇਖੋ, ਇਹ ਗੱਲ ਕਹੀ ਹੈ ਭਗਵੰਤ ਮਾਨ ਸਾਹਿਬ ਨੇ।
ਦੇਖੋ ਜੀ, ਜੇ ਮਤਲਬ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ, ਇਹਨਾਂ ਨੂੰ ਪਹਿਲਾਂ ਤੋਂ ਸ਼ਹਿ ਮਿਲਦੀ ਹੈ, ਰਾਜਸੀ ਸ਼ਹਿ ਹੁੰਦੀ ਹੈ ਇਹਨਾਂ ਨੂੰ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ।
ਜੀ
ਇਹ ਕਿਹੜਾ ਅੱਜ ਪਹਿਲੀ ਵਾਰ ਗੋਲੀਆਂ ਚੱਲੀਆਂ ਨੇ, ਗੋਲੀਆਂ ਚੱਲਣ ਵਾਲੇ ਦਾ ਜਦੋਂ ਇਹ ਪੱਖ ਕਰਦੀਆਂ ਨੇ ਸਰਕਾਰਾਂ, ਇਸੇ ਕਰਕੇ ਇਹਨਾਂ ਚੀਜ਼ਾਂ ਨੂੰ ਹੈ ਜਿਹੜਾ ਮਤਲਬ ਲੋਕ ਪਹਿਲ ਦੇਣ ਲੱਗ ਗਏ।
ਹਾਂਜੀ।
ਕੁਝ ਲੋਕ ਹਥਿਆਰਾਂ ਦੇ ਤੇ ਸਾਡੇ ਜਿਹੜਾ ਸੱਭਿਆਚਾਰ ਹੈ ਉਹ ਸਿਸਟਮ ਖਰਾਬ ਹੋ ਗਿਆ, ਇਸ ਕਰਕੇ ਜਿਹੜੀਆਂ ਇੰਨੀਆਂ ਜਿਹੀਆਂ ਘਟਨਾਵਾਂ ਨੇ ਇਹਨਾਂ ਦੇ ਉੱਤੇ ਸਪੈਸ਼ਲ ਮਤਲਬ ਗੌਰ ਕਰਨ ਦਾ ਹੱਕ ਬਣਦਾ ਸਰਕਾਰ ਦਾ। ਜੇ ਕੋਈ ਕਾਨੂੰਨ ਦੇ ਵਿੱਚ ਸੋਧ ਕਰਨੀ ਹੈ ਸੋਧ ਕਰਨ, ਤੇ ਮਤਲਬ ਜਿਹੜੇ ਗੈਰ ਕਾਨੂੰਨੀ ਹਥਿਆਰ ਜਾਂ ਅਣ ਮਤਲਬ ਲਾਇਸੈਂਸਡ ਹਥਿਆਰ ਨੇ ਜਿਹੜੇ, ਇਹ ਜ਼ਿਆਦਾ ਗਿਣਤੀ ਵੱਧ ਗਈ, ਇਸ ਕਰਕੇ ਇਹ ਇਹਨਾਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਰਹੀਆਂ ਨੇ। ਇਹਨਾਂ ਘਟਨਾਵਾਂ ਨੂੰ ਘਟਾਉਣ ਘਟਾਉਣ ਵਾਸਤੇ ਸਰਕਾਰ ਨੂੰ ਵਿਸ਼ੇਸ਼ ਉਪਰਾਲੇ ਕਰਨੇ ਪੈਣਗੇ ਤੇ ਜੇ ਕੋਈ ਅਸੈਂਬਲੀ ਦੇ ਵਿੱਚ ਵੀ ਕੋਈ ਕਾਨੂੰਨ ਪਾਸ ਕਰਨਾ ਹੈ ਤਾਂ ਮਤਲਬ ਉਹ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਕਰਨੀ ਚਾਹੀਦੀ ਹੈ।
ਹਾਂ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਭਗਵੰਤ ਮਾਨ ਸਾਹਿਬ ਅਤੇ ਅਰਵਿੰਦ ਕੇਜਰੀਵਾਲ ਨਾਭਾ ਆਏ ਸੀ, ਰੈਲੀ ਨੂੰ ਸੰਬੋਧਿਤ ਕਰਦੇ, ਪਹਿਲਾਂ ਪਟਿਆਲਾ ਕਾਲੀ ਮਾਤਾ ਦੇ ਮੰਦਿਰ ਵੀ ਆਏ ਸੀ।
ਪੰਦਰਾਂ ਰਹਿ ਗਏ ਤੇਰੇ ਦੇਣ ਲੱਗੀ ਮੈਨੂੰ ਕਿਤੇ।
ਤਾਂ ਕਰਕੇ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਵੀ ਇਹ ਤਾਂ ਆਪਣਾ ਘੁੰਮਣ ਫਿਰਨ 'ਚ ਮਸਤ ਰਹਿ ਰਹੇ ਨੇ, ਤਾਂ ਅਜਿਹੀਆਂ ਘਟਨਾਵਾਂ ਪੰਜਾਬ 'ਚ ਹੋਣਗੀਆਂ। ਤਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਮੈਂ ਉੱਥੇ ਜਾ ਮੈਂ ਹੁੰਦਾ ਤਾਂ ਮੈਂ ਫਾਇਰਿੰਗ ਰੋਕ ਦਿੰਦਾ
ਦੇਖੋ ਜੀ, ਘੁੰਮਣ ਹੁਣ ਦੂਜੇ ਨੂੰ ਕਹਿਣਾ ਸੌਖਾ ਹੈਗਾ, ਘੁੰਮਣ ਦੀਆਂ ਸ਼ੁਰੂਆਤਾਂ ਕਿਹਨਾਂ ਨੇ ਕੀਤੀਆਂ ਹੋਈਆਂ ਨੇ?
ਜੀ।
ਜਿਹੜੇ ਪਹਿਲਾਂ ਵਾਲਿਆਂ ਦੇ ਪੂਰਨੇ ਪਾਤੇ, ਉਹਨਾਂ ਪੂਰਨਾ ਜਿਹੜੇ ਟਰੈਕ ਉਹਨਾਂ ਨੇ ਲਾਤੇ, ਉਹਨਾਂ ਟਰੈਕਾਂ ਦੇ ਉੱਤੇ ਨਵੀਆਂ ਸਰਕਾਰਾਂ ਤੁਰੀਆਂ ਜਾਂਦੀਆਂ ਨੇ। ਉਹ ਟਰੈਕ ਨੂੰ ਬਦਲਣ ਦੀ ਲੋੜ ਹੈ। ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਸਰਕਾਰ ਨੂੰ ਜਿਹੜੇ ਫੁੱਟਕਲ ਖਰਚੇ ਨੇ ਉਹ ਘਟਾਉਣੇ ਪੈਣਗੇ ਤੇ ਜਿਹੜੇ ਸਿਕਿਉਰਿਟੀ ਕਰਮਚਾਰੀ ਨੇ ਉਹਨਾਂ ਦੀ ਭਰਤੀ ਵੱਧ ਕਰਨੀ ਚਾਹੀਦੀ ਹੈ। ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਮਤਲਬ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਹੋਰਨਾਂ ਪਾਸਿਆਂ ਤੋਂ ਘਟਾ ਕੇ, ਲੀਡਰਾਂ ਦੀ ਜਿਹੜੀ ਸਿਕਿਉਰਿਟੀ ਆ ਉਹਨੂੰ ਘਟਾ ਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਤਾਂ ਕਿ ਜਿਹੜੇ ਜਦੋਂ ਲੋਕ ਸੁਰੱਖਿਅਤ ਹੋਣਗੇ ਤਾਂ ਸਰਕਾਰਾਂ ਫੇਰ ਹੀ ਸੁਰੱਖਿਅਤ ਰਹਿ ਸਕਦੀਆਂ ਨੇ।
ਔਰ ਮੈਂ ਇੱਕ ਹੋਰ ਅਪਡੇਟ ਤੇ ਆ ਜਾਨਾ ਕਿ ਲੁਧਿਆਣੇ ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਉਹ ਉੱਨੀ ਤਰੀਕ ਨੂੰ ਵੋਟਾਂ ਹੋਣੀਆਂ, ਤੇਈ ਨੂੰ ਰਿਜ਼ਲਟ ਆ ਜਾਏਗਾ ਉੱਨੀ ਜੂਨ ਨੂੰ। ਤੇ ਉਹਦੇ ਵਿੱਚ ਆਪ ਪਾਰਟੀ ਨੇ ਆਪਣਾ ਕੈਂਡੀਡੇਟ ਉਤਾਰਤਾ ਹੈ, ਕਾਂਗਰਸ ਦੇ ਆ ਗਏ ਨੇ ਭਾਸ਼ੂ ਸੌਰੀ ਭਾਰਤ ਭੂਸ਼ਣ ਆਸ਼ੂ, ਤੇ ਬੀਜੇਪੀ ਦੇ ਆ ਚੁੱਕੇ ਨੇ ਕੈਂਡੀਡੇਟ, ਤੇ ਪਰ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਆਪਣਾ ਕੈਂਡੀਡੇਟ ਹਜੇ ਤੱਕ ਨਹੀਂ ਉਤਾਰਿਆ। ਤੇ
ਨਹੀਂ, ਉਤਾਰਤਾ ਜੀ, ਉਤਾਰਤਾ ਸ਼੍ਰੋਮਣੀ ਅਕਾਲੀ ਦਲ ਨੇ। ਰਿਟਾਇਰਡ ਹੋਏਗਾ ਡੀਏ, ਮਤਲਬ ਉੱਥੇ ਸੀਗਾ ਘੁੰਮਣ ਘੁੰਮਣ ਹੈਗਾ ਪਵਿੱਤਰ, ਕੀ ਨਾਂ ਉਹਦਾ, ਘੁੰਮਣ, ਪਵਿੱਤਰਪਾਲ ਸਿੰਘ ਘੁੰਮਣ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੈ।
ਹਾਂਜੀ, ਤੇ
ਗੱਲ ਕਰ ਇਹ ਹੈ ਵੀ ਜਿਹੜਾ ਕਾਂਗਰਸ ਦੀ ਫੁੱਟ ਹੈ ਉਹ ਜ਼ਾਹਰ ਹੋਈ ਜਾਂਦੀ ਹੈ, ਕਿਉਂਕਿ ਜਿਹੜੇ ਪੋਸਟਰ ਨੇ ਉਹਨਾਂ ਦੇ ਉੱਤੇ ਪ੍ਰਧਾਨ ਸਾਹਿਬ ਦੀ ਤੇ ਜਾਂ ਐਲਓਪੀ ਸਾਹਿਬ ਦੀ ਕੋਈ ਫੋਟੋ ਨਹੀਂ ਹੈ। ਮਤਲਬ ਇਸ ਗੱਲ ਤੋਂ ਜ਼ਾਹਰ ਹੋ ਰਹੀ ਹੈ। ਹੁਣ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ ਉਹ ਦੁਚਿੱਤੀ 'ਚ ਹੈ ਵੀ ਉਹ ਆਸ਼ੂ ਸਾਹਿਬ ਨੂੰ ਹਰਾਉਣ ਵਾਲੇ ਪਾਸੇ ਤੁਰਨਗੇ ਤੇ ਜਿਤਾਉਣ ਵਾਲੇ ਪਾਸੇ ਤੁਰਨਗੇ। ਇਹ ਥੋੜਾ ਜਿਹਾ ਸਮੇਂ ਦੇ ਗਰਭ ਦੇ ਵਿੱਚ ਹੈ ਗੱਲ, ਇੱਕ ਦੋ ਦਿਨਾਂ 'ਚ ਇਹ ਗੱਲ ਸਪਸ਼ਟ ਹੋ। ਪੰਦਰਾਂ ਰਹਿ ਗਏ ਤੇਰੇ।
ਨਹੀਂ, ਪਰ ਪਰ ਬਾਜਵਾ ਸਾਹਿਬ ਤਾਂ ਦਸ ਦਿਨ ਪਹਿਲਾਂ ਉਹਨਾਂ ਨੂੰ ਮਿਲਣ ਗਏ, ਸਪੈਸ਼ਲ ਇਹਨਾਂ ਦੇ ਘਰ ਮਿਲਣ ਗਏ ਸੀਗੇ।
ਹਾਂਜੀ, ਘਰੇ ਮਿਲਣ ਗਏ ਸੀ, ਉਦੋਂ ਮਿਲੇ ਨਹੀਂ ਜੀ, ਉਹ ਪਤਾ ਨਹੀਂ ਤਾਂ ਮਿਲੇ ਨਹੀਂ, ਪਤਾ ਨਹੀਂ ਟਲ ਗਏ ਜੀ। ਮਤਲਬ ਉਹਨਾਂ ਦਾ ਉਹ ਗੱਲ ਨਹੀਂ ਹੋਈ, ਉਸ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਹੋਈ, ਕਿਉਂਕਿ ਲੋਕਾਂ ਨੂੰ ਪਤਾ ਹੈ, ਜੱਗ ਜ਼ਾਹਰ ਹੈ ਵੀ ਇਹਨਾਂ ਦੇ ਥੋੜੇ ਜਿਹੇ ਮਤਭੇਦ ਨੇ ਪਹਿਲਾਂ ਤੋਂ ਹੀ ਆਪਸ ਦੇ ਵਿੱਚ। ਇਸ ਕਰਕੇ ਮਤਲਬ ਫੋਟੋ ਵੀ ਨਹੀਂ ਉਹਨਾਂ ਨੇ ਪੋਸਟਰਾਂ ਦੇ ਉੱਤੇ ਲਾਈ। ਦੇਖੋ, ਚਲੋ ਤਾਂ ਅਗਲਿਆਂ ਦਾ ਇੰਟਰਨਲ ਮਸਲਾ ਹੈ, ਹੋ ਸਕਦਾ ਕੋਈ ਉਹਨਾਂ ਨੂੰ ਬੈਨੀਫਿਟ ਹੁੰਦਾ ਹੋਵੇ। ਗੱਲ ਕਰ ਚੋਣ ਦੇ ਵਿੱਚ ਤਾਂ ਸਾਰੇ ਜੇ ਇੱਕ ਹੋ ਕੇ ਲੜਨ ਤਾਂ ਮਤਲਬ ਉਹਦੇ ਰਿਜ਼ਲਟ ਉਸ ਹਿਸਾਬ ਦੇ ਹੁੰਦੇ ਆ, ਜੇ ਲੋਕਾਂ ਦੇ ਮੂੰਹ ਅੱਡੋ ਅੱਡੀ ਹੋਣ ਤਾਂ ਉਹਦੇ ਰਿਜ਼ਲਟ ਉਸ ਹਿਸਾਬ ਦੇ ਹੁੰਦੇ ਆ। ਇਸ ਕਰਕੇ ਮਤਲਬ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਪੂਰੀ ਤਨ ਮਨ ਨਾਲ ਅਰੋੜਾ ਸਾਹਿਬ ਦੇ ਨਾਲ ਚੱਲੀ ਹੋਈ ਹੈ। ਬੀਜੇਪੀ ਵਾਲਿਆਂ ਨੇ ਹਲੇ ਆਪਦਾ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ।
ਉਹਨਾਂ ਨੇ ਬੀਜੇਪੀ ਨੇ ਨਹੀਂ ਹਲੇ ਕੀਤਾ ਜੀ।
ਕਿਉਂਕਿ ਅਰੋੜਾ ਸਾਹਿਬ ਦੱਸਦੇ ਨਾ, ਅਰੋੜਾ ਸਾਹਿਬ ਦੀ ਅੱਜ ਅਪਡੇਟ ਆ ਗਈ ਹੈ ਕਿ ਉਹ ਰਾਤ ਉਹਨੂੰ ਹਸਪਤਾਲ ਲਿਆਂਦਾ ਗਿਆ, ਤਬੀਅਤ ਖਰਾਬ ਸੀ, ਉਹ ਰਿਮਾਂਡ 'ਚ ਨਹੀਂ, ਉਹਨਾਂ ਨੂੰ ਪੇਟ ਦਰਦ ਸ਼ਿਕਾਇਤ ਸੀ, ਪਰ ਸਵੇਰੇ ਉਹ ਵਾਪਸ ਲਿਜਾਇਆ ਗਿਆ।
ਹਾਂ, ਕਿਹੜੇ ਅਰੋੜਾ ਸਾਹਿਬ ਦੀ ਗੱਲ ਕਰਦੇ ਹੋ ਤੁਸੀਂ?
ਰਮਨ ਰਮਨ ਅਰੋੜਾ ਜਿਹੜੇ ਜਿਹੜੇ
ਹਾਂ, ਰਮਨ ਅਰੋੜਾ ਤਾਂ ਰਮਨ ਅਰੋੜਾ ਦਾ ਥੋੜਾ ਜਿਹਾ ਫਿਰ ਐ ਹੁੰਦਾ ਹੀ ਹੈ ਨਾ ਜੀ, ਜਦੋਂ ਏਸੀਆਂ 'ਚ ਰਹਿਣਾ ਹੋਵੇ, ਏਸੀ ਗੱਡੀਆਂ 'ਚ ਰਹਿਣਾ ਹੋਵੇ, ਉੱਥੇ ਢੂਹਾ ਥੱਲੇ ਰਗੜਨਾ ਪੈਂਦਾ, ਥੋੜੀਆਂ ਜਿਹੀਆਂ ਦਿੱਕਤਾਂ ਤਾਂ ਆਉਂਦੀਆਂ ਨੇ ਮਤਲਬ। ਇਸ ਕਰਕੇ ਚਲੋ ਹੋ ਜੂ ਜੀ, ਇੰਨੇ ਕੋਈ ਮਸਲਾ ਹੱਲ ਹੋ ਜੂਗਾ ਤਾਂ ਆਪਦੇ ਚਲੋ ਪਰਿਵਾਰ 'ਚ ਆ ਜੂਗਾ। ਮਸਲਾ ਜਿੰਨਾ ਚਿਰ ਇਹ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਗਰਮੀ ਦੇ ਵਿੱਚ ਅਸਲ ਕੈਦ ਦਾ ਜਿਹੜਾ ਮਸਲਾ ਉਹ ਗਰਮੀ ਦੇ ਵਿੱਚ ਹੀ ਔਖੀ ਹੁੰਦੀ ਹੈ, ਸਰਦੀ ਦੇ ਵਿੱਚ ਤਾਂ ਰਜਾਈ 'ਚ ਲੁੱਟ ਕੇ ਪੈ ਜਾਣਾ ਹੁੰਦਾ। ਜਿਹੜੇ ਲੋਕ ਏਸੀ 'ਚ ਪੈਂਦੇ ਨੇ ਤੇ ਉਹਨਾਂ ਨੂੰ ਉਦੋਂ ਫਿਰ ਥੱਲੇ ਫਰਸ਼ ਦੇ ਉੱਤੇ ਦਰੀ ਵਿਛਾ ਕੇ ਪੈਣਾ, ਉੱਤੇ ਪੱਖਾ ਹੀ ਚੱਲਦਾ ਹੁੰਦਾ, ਉਹ ਵੀ ਹਵਾ ਵੱਟਦੀ ਦਿੰਦਾ ਹੁੰਦਾ, ਉਹ ਉੱਥੇ ਮਤਲਬ ਬੰਦੇ ਦੇ ਉਹ ਵੀ ਇੱਕ ਕਿਸਮ ਦਾ ਰਿਮਾਂਡ ਹੀ ਹੁੰਦਾ, ਮਤਲਬ ਉਹਦੇ ਵਿੱਚ ਬੰਦਾ ਮੰਨ ਜਾਂਦਾ ਹੁੰਦਾ। ਇਸ ਕਰਕੇ ਚਲੋ ਵੀ ਕੋਈ ਗੱਲ ਨਹੀਂ, ਦੁੱਖ ਤਕਲੀਫ ਬੰਦਿਆਂ ਤੇ ਆਉਂਦੇ ਨੇ, ਸਿਰ ਮੱਥੇ ਆਪਦਾ ਕਬੂਲ ਕਰੇ ਤੇ ਜੋ ਵੀ ਫੈਸਲਾ ਕੋਰਟਾਂ ਨੇ ਕਰਨਾ ਉਹਦੇ ਮੁਤਾਬਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇਹੀ ਹੈ।
ਚਲੋ ਰਜਿੰਦਰ ਸਿੰਘ ਜੀ, ਆਪਾਂ ਚਾਰ ਪੰਜ ਮੁੱਦਿਆਂ ਤੇ ਲਾਈਵ ਡਿਸਕਸ਼ਨ ਕੀਤੀ, ਇਸ ਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ। ਸਾਡਾ ਹਾਲਾਂਕਿ ਮੁੱਦਾ ਸੀ ਜਿਹੜਾ ਉਹ ਇਹ ਸੀ ਕਿ ਪੰਜਾਬ ਪੁਲਿਸ ਦਾ ਇੱਕ ਕਾਂਸਟੇਬਲ ਤੇ ਬਿਜਲੀ ਬੋਰਡ ਦੇ ਮੁਲਾਜ਼ਮ ਕਾਬੂ ਕੀਤੇ ਗਏ ਨੇ। ਟੋਟਲ ਗਿਆਰਾਂ ਬੰਦੇ ਦੱਸੇ ਜਾ ਰਹੇ ਨੇ ਔਰ ਇਹ ਸ਼ੁਰੂਆਤ ਹੋਈ ਹੈ ਖੰਨਾ ਤੋਂ ਪੰਦਰਾਂ ਸੋਲਾਂ ਤਰੀਕ ਤੋਂ ਭਿਣਕ ਸੀ ਪੁਲਿਸ ਨੂੰ, ਔਰ ਜਿਹੜੇ ਕਿ ਜੋਤੀ ਯਾਦਵ ਐਸਐਸਪੀ ਨੇ, ਉਹ ਬੈ ਸਾਡੇ ਮਾਣਯੋਗ ਜਿਹੜੇ ਸਿੱਖਿਆ ਮੰਤਰੀ ਬੈਂਸ ਸਾਹਿਬ ਉਹਨਾਂ ਦੇ ਵਾਈਫ ਨੇ, ਉਹਨਾਂ ਨੇ ਬਹੁਤ ਗੌਰ ਦੇ ਨਾਲ ਐਕਸ਼ਨ ਲਿੱਤਾ, ਜਿਸ ਤੋਂ ਬਾਅਦ ਜਿਹੜਾ ਮੁੱਖ ਆਰੋਪੀ ਹੈ ਉਹ ਲੁਧਿਆਣਾ ਦੇ ਹੈੱਡ ਕਾਂਸਟੇਬਲ ਹੈ, ਜਿਸ ਤੋਂ ਖੁਲਾਸਾ ਹੋਇਆ ਕਿ ਜਿਹੜੇ ਨਸ਼ਾ ਤਸਕਰ ਸੀ ਤਰਨ ਤਾਰਨ, ਹੁਸ਼ਿਆਰਪੁਰ, ਅੰਮ੍ਰਿਤਸਰ, ਉਹ ਉਹਨਾਂ ਤੋਂ ਸਮਾਨ ਲਿਆਂਦਾ ਸੀ ਅਤੇ ਉਹਨਾਂ ਨੂੰ ਵੇਚਦਾ ਸੀ। ਜਦੋਂ ਪੁਲਿਸ ਇਸ ਬਾਰੇ ਪੂਰਾ ਪਰਦਾਫਾਸ਼ ਕੀਤਾ, ਪੁਲਿਸ ਨੂੰ ਪਤਾ ਲੱਗ ਗਿਆ ਤਾਂ ਪੁਲਿਸ ਨੇ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਰਿਮਾਂਡ ਵਿੱਚ ਭੇਜ ਦਿੱਤਾ। ਪਰ ਦੋਸਤੋ, ਸਵਾਲ ਇਹ ਵੀ ਉੱਠਦਾ ਹੈ ਕਿ ਜੇਕਰ ਪੁਲਿਸ ਵਾਲੇ ਹੀ ਅਜਿਹਾ ਕੰਮ ਕਰਨਗੇ ਤਾਂ ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਸਵੇਰੇ ਤਾਂ ਇਹ ਲੋਕਾਂ ਦੇ ਘਰਾਂ ਵਿੱਚ ਨਸ਼ਾ ਲੱਭ ਰਹੇ ਨੇ ਤੇ ਸ਼ਾਮ ਨੂੰ ਖੁਦ ਟੱਲੀ ਹੋਏ ਫਿਰਦੇ ਨੇ, ਤਾਂ ਇਸ ਨਾਲ ਜਿਹੜੇ ਚੰਗੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਛਵੀ ਵੀ ਖਰਾਬ ਹੋ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਇਹ ਪੁਲਿਸ ਮੁਲਾਜ਼ਮਾਂ ਨੂੰ ਕਿੰਨੀ ਸਜ਼ਾ ਹੋਏਗੀ, ਕਦ ਤੱਕ ਇਹ ਅੰਦਰ ਰਹਿਣਗੇ, ਕਿਉਂਕਿ ਅੱਜ ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਭੋਲਾ ਉਹ ਵੀ ਕਿਸੇ ਸਮੇਂ ਡੀਆਈਜੀ ਪੰਜਾਬ ਸੀ, ਤਾਂ ਉਹ ਵੀ ਅੱਜ ਦਸ ਸਾਲ ਤੋਂ ਬਾਅਦ ਬਠਿੰਡਾ ਜੇਲ੍ਹ ਚੋਂ ਸ਼ਾਮ ਨੂੰ ਬਾਹਰ ਆ ਜਾਣਗੇ, ਉਹਨਾਂ ਦੀ ਜ਼ਮਾਨਤ ਹੋਈ ਹੈ। ਅਜਿਹੇ ਜਿਹੜੇ ਪੁਲਿਸ ਵਾਲੇ ਨੇ ਜੋ ਅਜਿਹੀਆਂ ਗੰਦੀਆਂ ਮੱਛੀਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਚੰਗੇ ਪੁਲਿਸ ਵਾਲੇ ਹੈ ਉਹਨਾਂ ਦੀ ਇਮੇਜ ਲੋਕਾਂ ਵਿੱਚ ਚੰਗੀ ਬਣ ਸਕੇ। ਤਾਂ ਦੋਸਤੋ, ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ ਜਿਸ ਦੇ ਵਿੱਚ ਤੁਹਾਡੇ ਨਾਲ ਚਾਰ ਪੰਜ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ, ਉਦੋਂ ਤੱਕ ਤੁਸੀਂ ਦੇਖਦੇ ਰਹੋ।